ਮੈਂ ਮਿਲੂੰਗਾ ਆਪਣੇ ਪੜ੍ਹਨਾਨਾ ਜੀ ਨੂੰ।
ਇਹ ਖੇਤ ਹੈ, ਇੱਥੇ ਦੇਖ ਲਓ, ਤੋੜਨ ਆਉਣਾ ਸਾਗ ਸੂਗ।
ਤਿੰਨ ਰੰਗ ਨਹੀਂ ਲੱਭਣੇ, ਬੀਬਾ, ਹੁਸਨ, ਜਵਾਨੀ ਤੇ ਮਾਪੇ, ਇਹ ਨਹੀਂ ਲੱਭਣੇ।
ਵੀ ਤੁਸੀਂ ਥੋੜੇ ਹੋ ਜਾਣਾ ਵੀ ਤੂੰ ਕੁਦਰਤੀ ਆ ਗਿਆ ਬਾਹਰ ਤੇ ਮੈਂ ਯਾਦ ਹੀ ਕਰਦਾ ਤਾ ਬੱਚਿਆਂ ਨੂੰ ਕਿਆ ਆਉਣਗੇ ਉਹ।
ਖੁਸ਼ ਹੋਇਆ, ਕਹਿੰਦਾ ਮੈਂ ਆਪਣੇ ਪੜਨਾਨੇ ਨੂੰ ਮਿਲਣਾ ਗੁਰਸਾਹਿਬ।
ਤੇ ਵੱਡਾ ਸਤਿਗੁਰ ਨਾਨਕ। ਗੁਰਦੁਆਰਾ ਸਾਹਿਬ ਹੈ।
ਕੰਧ ਨਾਲ ਕੰਧ ਲੱਗਦੀ ਮਾਰ।
ਕੰਧ ਨਾਲ ਕੰਧ ਹੀ ਕੰਧ ਜੁੜਦੀ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਚੱਲਿਆ ਮੇਰੇ ਮੰਮਾ ਜੀ ਦੇ ਨਾਨਕੇ। ਅੱਜ ਮੈਂ ਮਿਲੂੰਗਾ ਆਪਣੇ ਪੜ੍ਹਨਾਨਾ ਜੀ ਨੂੰ।
ਗੁਰਸਾਹਿਬ ਅੱਜ ਆਪਣੇ ਪੜਨਾਨੇ ਨੂੰ ਮਿਲੂਗਾ। ਅੱਜ ਮੈਂ ਆਪਣੇ ਨਾਨਕੇ ਚੱਲੀ ਆ, ਗੁਰਸਾਹਿਬ ਪਹਿਲਾਂ ਆਪਣੇ ਨਾਨਕੇ ਜਾ ਕੇ ਆਇਆ। ਗੁਰਸਾਹਿਬ ਦਾ ਸਕੂਲ ਆਉਣੇ ਵਾਲਾ ਰਸਤੇ 'ਚ, ਤੁਹਾਨੂੰ ਉਹ ਵੀ ਦਿਖਾਉਣੇ ਆ ਅੱਗੇ ਜਾ ਕੇ।
ਬੜਾ ਪੜਿਆ ਕਰਦਾ ਤਾਂ।
ਗੁਰਸਾਹਿਬ, ਯਾਦ ਤਾਂ ਨਹੀਂ ਆਉਂਦੀ ਸਕੂਲ ਦੀ?
ਉਹ ਵਧੀਆ ਸਕੂਲ ਆ, ਮੈਂ ਗੇੜਾ ਮਾਰੂੰਗਾ ਕਿਸੇ ਦਿਨ ਉੱਥੇ ਬੱਚਿਆਂ ਨੂੰ।
ਫਰੈਂਡਾਂ ਨੂੰ ਮਿਲਣਾ ਆਪਣਿਆਂ ਨੂੰ?
ਮਿਲੂੰਗਾ।
ਗੁਰਸਾਹਿਬ ਰੋਜ਼ ਇਹੀ ਰਸਤੇ ਆਉਂਦਾ ਤਾਂ ਆਪਣਾ ਸਕੂਲ ਪੜ੍ਹਨ।
ਬੱਸ ਜਾਂਦੀ ਹੁੰਦੀ ਸੀ ਇੱਥੇ ਤਾਂ।
ਦਿਖਾਉਂਦੇ ਤੁਹਾਨੂੰ ਰਸਤੇ 'ਚ ਗੁਰਸਾਹਿਬ ਦਾ ਸਕੂਲ। ਗੁਰਾਂਸ਼, ਗੁਰਸਾਹਿਬ ਦਾ ਸਕੂਲ ਆਉਣੇ ਵਾਲਾ, ਤੁਹਾਨੂੰ ਗੁਰਸਾਹਿਬ ਦਾ ਸਕੂਲ ਦਿਖਾਉਂਦੇ ਆ, ਠੀਕ ਆ?
ਰਾਜ ਨੂੰ ਆਪਾਂ ਨੇ ਛੱਡ ਦੇਣਾ ਉੱਥੇ ਹੁਣ।
ਗੁਰਸਾਹਿਬ।
ਪੜ੍ਹਾਈ ਕਰੂਗੀ ਉੱਥੇ।
ਨਾ ਨਾ, ਤੈਨੂੰ ਛੱਡਣਾ ਹੈ, ਹੁਣ ਤੂੰ ਫ੍ਰੀ ਆ, ਛੁੱਟੀਆਂ ਤੈਨੂੰ ਪੜ੍ਹਨ ਭੇਜਦੇ ਆ।
ਮੈਂ ਤਾਂ ਉੱਥੇ ਮੈਨੂੰ ਤਾਂ ਲੋੜ ਆ।
ਠੀਕ ਆ ਗੁਰਾਂਸ਼? ਹਾਂ, ਕਿ ਮੈਂ ਤਾਂ ਸਕੂਲ ਪੜ੍ਹ ਕੇ ਆਈ ਆ।
ਹੁਣ ਮੈਂ ਵੀ ਤਾਂ ਸਕੂਲ ਪੜ੍ਹ ਕੇ ਆਇਆ ਉੱਥੇ।
ਗੁਰਾਂਸ਼ ਨੇ ਨਹੀਂ ਜਦ ਨੂੰ ਭੇਜਣਾ।
ਮੈਂ ਤਾਂ ਜਾਣਾ।
ਮੈਡਮਾਂ ਨੂੰ ਮਿਲੇ ਆਈ, ਨਾਲੇ ਗੁਰਾਂਸ਼ ਨੂੰ ਮਿਲਾ ਦੇ ਹਨਾ।
ਇੱਕ ਕੰਮ ਕਰੋ, ਦੋਨਾਂ ਨੂੰ ਛੱਡ ਦਿਓ ਅੱਧੇ ਘੰਟੇ ਲਈ, ਮੈਡਮਾਂ ਨੂੰ ਜਿਹੜਾ ਬੱਚਾ ਚੰਗਾ ਲੱਗੇਗਾ ਉਹਨੂੰ ਰੱਖ ਲੈਣਗੇ।
ਹਰ ਤਾਂ ਮੈਂ ਗੰਦੀ ਗੱਲਾਂ ਕਰੂੰਗਾ ਉੱਥੇ ਲਈ, ਮੈਨੂੰ ਗੰਦਾ ਸਮਝ ਕੇ ਰੱਖੂੰਗੇ ਨਹੀਂ, ਕਰਾਂਗੇ ਰੱਖ ਲੈਣਾ।
ਮੈਂ ਵੀ ਕਰ ਦੂੰਗਾ ਫਿਰ ਤਾਂ।
ਦੋਨਾਂ ਨੂੰ ਰੱਖ ਲੈਣਾ ਉਹਨਾਂ ਨੇ, ਠੀਕ ਆ?
ਹਾਂ।
ਗਾਇਸ, ਹੁਣ ਤੁਹਾਨੂੰ ਸਕੂਲ ਦਿਖਾਉਂਦੇ ਆਣੇ ਵਾਲਾ ਪੈਲਸ, ਇਹਦੇ ਬਾਅਦ ਆਉਂਦਾ ਹੁੰਦਾ ਮੇਰਾ ਸਕੂਲ, ਹੁਣ ਆਊਗਾ।
ਗੁਰਸਾਹਿਬ ਦਾ ਸਕੂਲ ਆ ਗਿਆ।
ਆਹ ਦੇਖੋ ਗਾਇਸ, ਮੇਰਾ ਸਕੂਲ। ਆਹ ਦੇਖ, ਕਿੱਡਾ ਬੜਾ, ਹੁਣ ਵੀ ਹੋ ਜਾਈ ਆ ਇਹ।
ਕਿੰਨੀਆਂ ਵੈਨਾਂ ਖੜੀਆਂ, ਬੱਚੇ ਪੜ੍ਹਨ ਗਏ ਵੇ ਅੱਜ।
ਮੇਰਾ ਸਕੂਲ। ਮੈਂ ਤਾਂ ਇੱਕ
ਹੁਣ ਅਸੀਂ ਆ ਗਏ ਕੁਰਾਲੀ, ਕੁਰਾਲੀ ਸ਼ਹਿਰ। ਗੁਰਸਾਹਿਬ ਦੇ ਮਾਮੇ ਦਾ ਸਕੂਲ ਕੁਰਾਲੀ ਆ। ਤੁਸੀਂ ਵੀ ਪੜ੍ਹਿਆ ਨਾ ਕੁਰਾਲੀ ਤਾਂ? ਪਹਿਲਾਂ ਸ਼ੁਨੰਦਾ, ਹੁਣ ਕੁਰਾਲੀ, ਫਿਰ ਬਾਅਦ ਚ ਖਾਲਸਾ ਚ।
ਮੈਂ ਤਾਂ ਇੱਕ ਸਕੂਲ ਚ ਪੜ੍ਹਿਆ ਬਾਈ, ਮੈਂ ਤਾਂ ਵਧੀਆ।
ਮੈਂ ਪੜ੍ਹਿਆ ਕੁਰਾਲੀ ਖਾਲਸਾ ਚ।
ਦੇਖੋ, ਪਟਾਕਿਆਂ ਦੀ ਦੁਕਾਨਾਂ ਬਾਰ-ਬਾਰ ਹੋਲਸੇਲ ਤੇ ਮਿਲਦੇ ਆ। ਸਾਰੀਆਂ ਜਿਹੜੀਆਂ ਦੁਕਾਨਾਂ ਦੀਵਾਲੀ ਨੂੰ ਪਟਾਕੇ, ਇੱਥੇ ਬਹੁਤ ਜ਼ਿਆਦਾ ਰਸ਼ ਹੋਇਆ ਵਾ, ਤਾਂ ਇੱਥੇ ਤੋਂ ਮਿਲਦੇ ਆ। Punjab fire works.
ਨਹੀਂ, ਹੋਰ ਹੈ ਤਾਂ। ਉੱਥੇ ਚਲੇ ਜਾਇਆ ਕਰਦੇ ਤੇ ਆ ਜਾਣਾ ਸਿਆਲ ਵਿੱਚ।
ਮੰਮੀ ਦਾ ਸਕੂਲ, ਪਹਿਲਾਂ ਗੁਰਸਾਹਿਬ ਦੇ ਸਕੂਲ ਦੀਆਂ ਗੱਲਾਂ ਯਾਦ ਕਰੀਆਂ, ਹੁਣ ਮੰਮੀ ਨੇ ਆਪਣੇ ਸਕੂਲ ਦੀਆਂ। ਮੰਮੀ ਰਾਹੀਂ ਤੁਰ ਕੇ ਜਾਂਦੇ ਹੁੰਦੇ ਰਹੇ ਆ ਨਦੀ ਚ ਨੂੰ।
ਤੁਰ ਕੇ ਨਦੀ ਪਾਰ ਕਰਨੀ।
ਉਸ ਟਾਈਮ ਦੇਖੋ ਸਕੂਲਾਂ ਦਾ ਕਿੰਨਾ ਔਖਾ ਤਾ ਹਨਾ।
ਹੋਰ।
ਬਹੁਤ ਜ਼ਿਆਦਾ।
ਤੁਰ ਕੇ ਜਾਂਦੇ ਸੀਗੇ, ਜੇ ਥਕਾਵਟ ਥੋੜੀ ਹੁੰਦੀ ਸੀ। ਕੋਈ ਥਕਾਵਟ ਨਹੀਂ ਸੀ ਹੁੰਦੀ, ਨੱਠੇ ਹੀ ਚਲੇ ਜਾਣਾ, ਨੱਠੇ ਹੀ ਆ ਜਾਣਾ। ਸਾਨੂੰ ਘੰਟੀ ਜੀ ਵੱਜਦੀ, ਬੈਲ ਵੱਜਦੀ ਹੁੰਦੀ ਸੀ ਨਾ, ਅਸੀਂ ਨਦੀ 'ਚ ਹੁੰਦੇ ਸੀਗੇ। ਜਦੋਂ ਪਹਿਲੀ ਬੈਲ ਵੱਜ ਹੁੰਦੀ ਸੀ ਪ੍ਰੇਅਰ ਦੀ।
ਫਿਰ ਅਸੀਂ ਨੱਠ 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 ਕੇ ਜਾਣਾ।
ਦੇਖ ਲਾ, ਹਰੇਕ ਦੀ ਆਪਣੀਆਂ ਆਪਣੀਆਂ ਯਾਦਾਂ ਹੈ।
ਖੇਤਾਂ ਨੂੰ ਇਹ ਖੇਤ ਹੈ ਇੱਥੇ, ਦੇਖ ਲਓ, ਤੋੜਨ ਆਉਣਾ ਸਾਗ ਸੂਗ।
ਮੰਮੀ ਦੇ ਆਪਣੇ ਸਕੂਲ ਦੀਆਂ। ਸਾਗ ਤੋੜਨੇ ਪਿੰਡਾਂ ਦੇ।
ਕਪਾਹਾਂ ਚੁਗਣੀਆਂ।
ਯਾਦਾਂ ਬਚਪਨ ਦੀਆਂ ਜਿਹੜੀਆਂ ਮੁੜ ਕੇ ਨਹੀਂ ਆਉਣਾ। ਤਾਂ ਹੀ ਤਾਂ ਕਹਿੰਦੇ ਵੀ ਤਿੰਨ ਰੰਗ ਨਹੀਂ ਲੱਭਣੇ, ਬੀਬਾ, ਹੁਸਨ, ਜਵਾਨੀ ਤੇ ਮਾਪੇ, ਇਹ ਨਹੀਂ ਲੱਭਣੇ। ਇਹਨਾਂ ਨੂੰ ਸਾਂਭ ਲਓ ਜਿੰਨਾ ਚਿਰ ਮੌਕਾ ਤੁਹਾਡੇ ਕੋਲ, ਇਹਨਾਂ ਨੂੰ ਸਾਂਭੋ। ਇਹ ਤਿੰਨ ਰੰਗ ਆ ਜਿਹੜੇ ਤੁਹਾਨੂੰ ਦੁਬਾਰੇ ਦੇਖਣ ਨੂੰ ਨਹੀਂ ਮਿਲਣੇ। ਇਹ ਟੋਬਾ ਹੁੰਦਾ ਤਾ, ਮੈਨੂੰ ਐਨ ਯਾਦ ਆ, ਜਦ ਅਸੀਂ ਨਾਨਕੇ ਪਿੰਡ ਆਉਂਦੇ ਤੇ ਇੱਥੇ ਮੱਝਾਂ ਨਹਾਇਆ ਕਰਦੀਆਂ ਤੀਆਂ।
ਪਿੰਡ ਦਾ ਪਾਣੀ।
ਖੇਲਣਾ ਸਾਰੇ ਬੱਚਿਆਂ ਨੇ ਇਕੱਠੇ ਹੋ ਹੋ ਕੇ। ਦੇਖ ਲਾ ਉਹੀ ਸਮਾਂ।
ਜਿੱਥੇ ਗੁਰਦੁਆਰਾ ਬਣਿਆ ਵਾ ਨਾ, ਉਹ ਹੈਗਾ।
ਅੱਛਾ, ਅੱਛਾ, ਤਾਂ ਉਹ
ਚੋਈ ਸੀ।
ਚੋਈ ਤੀ, ਚੋਈ। ਪਰ ਮੱਝਾਂ ਨਹਾਉਂਦੇ ਹੁੰਦੇ ਤੇ ਇੱਥੇ।
ਹਾਂ, ਸਾਫ਼ ਪਾਣੀ ਤੇ ਆ।
ਸਾਫ਼ ਪਾਣੀ ਹੁੰਦਾ ਤੇ। ਇਹ ਪਾਰਕ ਬਣ ਗਈ ਹੁਣ ਸਾਡੇ ਨਾਨਕੇ ਪਿੰਡ, ਸੋਹਣੀ ਤਿਆਰ ਕਰੀ ਵੀ ਆ ਬੱਚਿਆਂ ਦੇ ਖੇਡਣ ਵਾਸਤੇ, ਹਨਾ।
ਤੇ ਪਤਾ ਵੀ ਆਹ
ਮੈਂ ਤੇਰੀ ਵੀਡੀਓ ਤਾਂ ਦੇਖ ਲੈਂਦੀ ਜੀ ਕਿਰਨਦੀਪ ਤੇ, ਮੈਂ ਮੰਗ ਲਾਂ, ਮਾਮੇ ਦੀ ਵੀਡੀਓ ਦਿਖਾ ਦੇ।
ਪਤਾ ਜੀ ਕੌਣ ਮੇਰੇ ਘਰ ਦਾ ਮੈਂਬਰ, ਕੌਣ ਕੌਣ ਵੀ ਕੌਣ ਕਿਹੜਾ ਹਾਲੇ ਪਤਾ ਹੀ ਤਾਂ ਮੈਨੂੰ ਪਛਾਣ ਨਹੀਂ ਹੈਗਾ।
ਰਾਸਤੇ 'ਚ ਆਉਂਦੇ ਆਉਂਦੇ ਅਸੀਂ ਦਿਖਾਇਆ ਤਾਂ ਮੰਮੀ ਨੇ ਮੋੜ ਵੀ ਇੱਥੇ ਮਾਮਾ ਜੀ ਦਾ ਹੋਇਆ ਤਾ ਐਕਸੀਡੈਂਟ, ਦਿਖਾਇਆ ਤਾਂ। ਹਾਂ, ਹਾਂ। ਮੋੜ ਜਿਹਾ ਜਿਹੜਾ ਆਉਂਦਾ ਉੱਥੇ ਡਿਵਾਈਡਰ।
ਚਲਾ ਲੂੰਗਾ ਮਹਾਂ ਮੈਂ। ਕਹਿੰਦਾ ਚਲਾਣਾ ਹੱਥ ਚਲਾਉਣਾ ਨਹੀਂ ਹੈਗਾ, ਮੈਂ ਚੰਗਾ। ਆਪੇ ਵਿਹੜੇ 'ਚ ਤਾਂ ਕਹਿੰਦਾ ਇਹ ਚੱਕ ਕੇ ਨਾ ਮੇਰਾ ਮੋਟਰਸਾਈਕਲ, ਕਹਿੰਦਾ ਪਿੱਛੇ ਬਹਿ ਨਾ, ਕਹਿੰਦਾ ਗੇੜਾ ਦੇ ਮੈਨੂੰ ਹੀ ਕਹਿੰਦਾ। ਆਪੇ ਪਿੱਛੇ ਬਹਿ ਕੇ ਚੱਲ। ਫਿਰ ਦੋ ਤਿੰਨ ਵਾਰ ਫੇਰ ਉਹ ਆ ਗਿਆ।
ਸੇਵਾ ਵੀ ਇਹਨਾਂ ਨੇ ਬਹੁਤ ਕਰੀ ਹੈ, ਹਨਾ?
ਹਾਂਜੀ, ਹਾਂਜੀ,
ਤੇ ਹਾਂ, ਪਰ ਚੱਲ ਇਹਨਾਂ ਦਾ ਵੀ ਹਾਂ, ਬਹੁਤ ਸੇਵਾ ਕਰਾਈ, ਹਾਂ ਇਹਨੇ।
ਬਹੁਤ ਸੇਵਾ ਕਰੀ ਆ ਤਾਂ ਤੇਰਾ ਹਰਪ੍ਰੀਤ ਨੇ ਹੋਰ ਤਾਂ ਸਾਰੇ ਕੰਮ ਕਰ ਲੈਣੇ।
ਹਾਂ, ਲਵੀ ਨੇ।
ਉਹ ਜਿਹੜੀ ਵੀ ਸਫਾਈ ਕਰਨੀ ਹੈ ਇਹਦੀ ਗਲ ਦੀ, ਉਹ ਲਵੀ ਨੂੰ ਕਹਿਣਾ, ਹਰਪ੍ਰੀਤ ਨੇ ਤੂੰ ਉੱਠ ਜਾ। ਇਹ ਕਹਿੰਦਾ ਮੈਨੂੰ ਨਰਸਾਂ ਨੇ ਸਿਖਾਤਾ, ਹਰਪ੍ਰੀਤ ਨੇ ਲਵੀ ਨੂੰ ਆਹੀ ਕਹਿਣਾ। ਜਦ ਲਵੀ ਠਾਣ।
ਲਵੀ ਦਾ ਭਾਈ ਕਿਆ ਨਹੀਂ, ਲਵੀ ਦਾ ਵਿਚਾਰਾ ਬਹੁਤ ਸਾਂਭਿਆ ਲਵੀ ਨੇ ਤਾਂ, ਓਹੋ ਹੋ ਹੋ, ਵਿਚਾਰੇ ਨੇ। ਉਹਨੂੰ ਸੋਚ ਰਹਿੰਦੀ ਉੱਥੇ ਮੇਰੀ ਜਾਂਦਾ ਚੰਡੀਗੜ੍ਹ। ਬਹੁਤ ਹੁੰਦੀ ਹੈ, ਵਿਚਾਰੇ ਬਹੁਤ ਵਿਚਾਰੀ ਨੇ ਮੇਰੀ ਸੇਵਾ ਕਰੀ ਲਵੀ ਦਾ ਭਾਈ, ਨਾ, ਨਾ ਮੇਰਾ
ਤਾਂ ਹੀ ਤਾਂ ਪਰਮਾਤਮਾ ਨੇ ਉਹਨੂੰ ਐਡਾ ਬੜਾ ਸਾਥ ਦਿੱਤਾ।
ਹਾਂ, ਹਾਂ, ਸਾਥ ਦਿੱਤਾ ਜੀ ਉਹਨੇ। ਉਹ ਜਿਹੜੇ ਮੈਂ ਕੁਛ ਪਹਿਲਾਂ ਤੇ ਹੀ ਉਹਦੇ ਕਹਿਣਾ ਜਿਹੜਾ ਚੰਗਾ ਕਰਿਆ, ਸਿੰਘ ਦੀ ਸੇਵਾ ਕਰੀ, ਮੈਂ ਪਹਿਲਾਂ ਹੀ ਭਲਾ ਮੰਗਿਆ ਮੈਂ ਸਭ ਦਾ ਹੀ। ਇਹ ਮੇਰੀ ਇੱਕ ਤਮੰਨਾ ਪਹਿਲਾਂ ਤੋਂ ਹੀ ਬਣ ਗਈ। ਉਸੀ ਨੇ ਮੈਨੂੰ ਕਿਰਪਾ ਕਰੀ, ਸਾਰੀ ਕਰੀ ਵੀ ਸੇਵਾ ਕਰੀ, ਜਿਹੜੇ ਪਾਠ ਕਰੇ ਸੁਖਮਨੀ ਸਾਹਿਬ ਦੇ, ਉਹ ਭਲਾ ਕਰਿਆ ਵਾ, ਉਹ ਮੇਰੇ ਕੰਮ ਆ ਗਿਆ। ਨਹੀਂ ਜਿੱਕਣਾ ਐਕਸੀਡੈਂਟ ਬੰਦੇ ਅਮਰੀਕਾ ਤੇ ਕਹਿੰਦੇ ਵੀ ਨਹੀਂ, ਪਰ ਕਹਿੰਦੇ ਤੇਰਾ ਐਕਸੀਡੈਂਟ ਹੋਇਆ ਦਿਮਾਗ ਦਾ ਵੀ ਮੁਸ਼ਕਲ ਤਾਂ ਕਹਿਣਾ ਬਾਤ ਦਾ ਕੋਈ ਨਹੀਂ, ਬਸ ਕਹਿੰਦੇ ਹੋਈ ਬਸ ਸੱਚੇ ਪਾਤਸ਼ਾਹ ਜਾਣਦਾ। ਐਸੀ ਕਿਰਪਾ ਹੋਈ ਹੈ, ਠੀਕ ਹੋ ਗਿਆ ਹੈ।
ਪਰਮਾਤਮਾ ਦੀ
ਆ ਦੇਖ ਲੈ, ਮੈਂ ਕਹਿਣਾ ਬਾਣੀ ਤਾਂ ਇੰਨੀ ਜੁੜ ਗਈ, ਬਾਣੀ ਦੇ ਬਿਨਾਂ ਤਾਂ ਮੈਂ ਰਹਿ ਨਹੀਂ ਸਕਦਾ। ਮੈਂ ਚਾਹ ਨਹੀਂ ਪੀਣੀ ਪਹਿਲਾਂ, ਮੈਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਤਾਂ ਇੱਕ ਮਹੱਤਵਪੂਰਨ ਹੈ ਜੀ ਪਾਠ। ਮੈਂ ਨਹੀਂ ਛੱਡਦਾ ਬਾਣੀ, ਜੋ ਮਰਜ਼ੀ ਹੋਵੇ। ਸਾਨੂੰ ਉਹਨੇ ਪੈਦਾ ਕੀਤਾ ਹੈ ਜੀ। ਚਲੋ ਦੁੱਖ ਸੁੱਖ ਤਾਂ ਇੱਕ ਜ਼ਿੰਦਗੀ ਦੇ ਦੇਖੋ ਬਣੇ ਹੋਏ ਜੀ, ਇਹ ਆਉਂਦੇ ਰਹਿੰਦੇ ਜੀ। ਆਪਾਂ ਲਾਈਨ ਸਹੀ ਜੁੜ ਗਏ, ਠੀਕ ਹੈ, ਬਸ ਬੜੀ ਆਈ ਗੱਲ ਹੈ, ਬਸ ਉਸੀ ਦਾ ਹੀ ਹੈ।
ਗਾਇਸ, ਆਹ ਦੇਖੋ, ਆਹ ਹੈਗੇ ਮੇਰੇ ਨਾਨਾ ਜੀ, ਪੜਨਾਨਾ ਜੀ ਤੇ ਨਾਨੀ ਜੀ। ਹੋਰ ਦੱਸੋ?
ਠੀਕ ਠਾਕ ਹੈ, ਵਧੀਆ, ਕਿਰਪਾ ਹੋ ਗਈ। ਤੁਸੀਂ ਥੋੜੇ ਹੋ ਜਾਣਾ ਵੀ ਤੂੰ ਕੁਦਰਤੀ ਆ ਗਿਆ ਬਾਹਰ ਤੇ, ਮੈਂ ਯਾਦ ਹੀ ਕਰਦਾ ਤਾ ਮੈਂ ਚਲੋ ਕਦ ਆਉਣਗੇ ਉਹ, ਪਰ ਆ ਗਏ ਤੁਸੀਂ, ਦਰਸ਼ਨ ਹੋ ਗਏ, ਗੱਲਬਾਤ ਹੋ ਗਈ।
ਉਹ ਵੀ ਵਧੀਆ ਲੱਗੀ।
ਹਾਂ, ਤੁਹਾਨੂੰ ਬਹੁਤ ਬਾਹਰ ਵੀ ਜਾਂਦਾ ਬੜੀ ਕਾਲ ਤੁਸੀਂ ਬੋਲ ਕੇ ਮੈਸੇਜ ਭੇਜਦਾ ਬਹੁਤ ਵਧੀਆ, ਕਹਿੰਦਾ ਤੁਸੀਂ ਤਾਂ ਠੀਕ ਹੈ, ਤਾਂ ਅੰਦਰ ਤੋਂ ਹੀ ਠੀਕ ਹੋ ਗਏ। ਉਹੀ ਤੇਰੇ ਮਨ 'ਚ ਗੱਲ ਜੁੜ ਗਈ ਵੀ ਹਾਂ ਵੀ ਚੱਲ ਮਾਮਾ ਠੀਕ, ਤੂੰ ਬੋਲਦਾ ਤਾਂ ਰਹਿੰਦੀ ਤੇਰੀ ਆਵਾਜ਼। ਤਾਂ ਮੈਂ ਵੀ ਪੁੱਛਦੇ ਹੁੰਦੇ ਤੇ ਸਾਰੀ ਗੱਲਬਾਤ ਕਿ ਤੇਰੀ ਮਨ ਮਾ ਸੋਚ ਹੈ, ਉਹ ਹੁੰਦੀ ਉਹੀ ਤੇਰੀ ਸੋਚ ਹੈ ਦਿਮਾਗ ਦੇ ਵਿੱਚ। ਅਸੀਂ ਕਹਿੰਦੇ ਬੱਚੇ ਮੈਂ ਦੇਖੇ ਬਾਤਾ ਸੋਚਦਾ ਨਹੀਂ, ਪਰ ਤੇਰਾ ਸੋਚਣਾ ਇੱਕ ਬਹੁਤ ਵਧੀਆ ਹੈ। ਕਿਰਪਾ ਤੇਰੇ ਤੇ ਬਹੁਤ ਵਧੀਆ ਹੈ, ਪਰਮਾਤਮਾ ਕਿਰਪਾ ਕਰਦੀ ਹੈ ਟਾਈਮ ਸੈੱਟ ਹੈ ਤੂੰ ਵਧੀਆ, ਹਾਂ, ਮਿਲ ਗਿਆ ਤੂੰ ਬਹੁਤ ਵਧੀਆ ਹੋ ਗਿਆ।
ਗੁਰਸਾਹਿਬ ਤਾਂ ਅੱਜ ਸਵੇਰ ਦਾ ਹੀ ਬੜਾ ਖੁਸ਼ ਹੋਇਆ, ਕਹਿੰਦਾ ਮੈਂ ਆਪਣੇ ਪੜਨਾਨੇ ਨੂੰ ਮਿਲਣਾ। ਗੁਰਸਾਹਿਬ, ਗੁਰਸਾਹਿਬ ਦੇ ਪੜਨਾਨਾ ਜੀ।
ਬੋਲੋ।
ਕਰਮ ਵਾਲਿਆਂ ਨੂੰ ਮਿਲਦਾ ਹੈ ਪਿਆਰ। ਗੁਰਸਾਹਿਬ ਤਾਂ ਬਹੁਤ ਕਰਮ ਵਾਲਾ ਹੈ। ਗੁਰਸਾਹਿਬ ਨੂੰ ਆਪਣੇ ਪੜਨਾਨੇ ਦਾ ਪਿਆਰ ਮਿਲ ਰਿਹਾ ਹੈ, ਨਾਨੇ ਦਾ, ਹਨਾ।
ਮੈਂ ਇੱਕ ਵਾਰ ਪਿਚਕਾਰੀ ਲਈ ਤੇ ਮੈਂ ਆਪਣੇ ਹੈਪੀ ਮਾਮਾ ਜੀ ਦੇ ਐਂ ਮਾਰਤੀ ਤੇ ਮੁੰਨਾ ਯਾਰ।
ਗੁਰਸਾਹਿਬ ਆਪਣੀਆਂ ਯਾਦਾਂ ਯਾਦ ਕਰਦਾ ਹੈ।
ਆ ਕੇ ਬੰਦੇ ਦੇ ਯਾਦ ਆ ਜਾਂਦਾ, ਮੈਂ
ਯਾਦ ਆ ਜਾਂਦਾ। ਹੁਣ ਮੰਮੀ ਵੀ ਰਸਤੇ 'ਚ ਆਉਂਦੇ ਆਉਂਦੇ ਸਾਰੀਆਂ ਆਪਣੇ ਯਾਦ ਕਰਨ ਲੱਗੇ ਤੇ ਵੀ ਸਕੂਲ ਪੜ੍ਹਨ ਜਾਂਦੇ ਤੇ ਸਾਰੀਆਂ ਸਮਝ ਲੈ ਆਪਣਾ ਦੇਖ ਕੇ ਪੁਰਾਣਾ ਪਿੰਡ, ਉਹ ਮਾਹੌਲ ਹੈ ਜਿਹੜੇ ਹੁਣ ਰਹੇ ਨਹੀਂ ਹਨਾ ਅੱਗੇ ਵਰਗੇ।
ਪਹਿਲੇ ਮੌਤਾਂ ਨੇ ਯਾਦ ਹੀ ਨਹੀਂ ਹੈਗੇ।
ਉਹੀ ਰਾਸਤੇ, ਉਹੀ ਮੋੜ।
ਉਹੀ ਮੋੜ ਹੈ ਤੇ ਉਹ ਪਹਿਲਾਂ ਵਾਲੇ ਸਾਰੇ ਯਾਦ ਆ ਗਏ।
ਚੰਡੀਗੜ੍ਹ ਦੁਸਹਿਰਾ ਦਿਖਾਉਣਾ।
ਹਾਂ ਜੀ ਹਾਂ।
ਸਾਈਕਲ ਵਿੱਚ ਬਿਠਾ
ਮੈਂ ਨਾਨੇ ਨਾਲ ਚਲੇ ਜਾਂਦੀ ਸੀ ਸਾਈਕਲ 'ਤੇ ਬੈਠ ਕੇ ਮੂਹਰੇ।
ਹਾਂ।
ਨਾਨੇ ਨਾਲ।
ਮੁੰਡੀਆਂ ਤੇ ਸਾਈਕਲ ਪਰੇ ਲਿਆਉਂਦਾ ਤਾਂ ਕਿਰਨਦੀਪ ਨੂੰ।
14 ਸੈਕਟਰ ਮਾ।
ਸਾਨੂੰ ਤੇ ਆਹ ਦਿਖਾ ਕੇ ਲਿਆਉਣੀ ਨੇ, ਸਰਕਸ ਦਿਖਾ ਕੇ ਲਿਆਉਣੀ ਚੰਡੀਗੜ੍ਹ।
ਸਾਈਕਲ ਬਹੁਤ ਚਲਾਇਆ ਵਾ ਤਾਂ ਹੀ ਨਾਨਾ ਤੁਹਾਡੇ, ਨਾਨਾ ਜੀ ਤੁਸੀਂ ਤਾਂ ਹੀ ਤੰਦਰੁਸਤ ਆ ਸਾਈਕਲ ਚਲਾਉਣੇ ਨਾਲ।
ਹਾਂ, 14 ਸੈਕਟਰ ਮਾ ਦੇਖ
ਪਹਿਲਾਂ ਸਾਰੇ ਪਾਸੇ ਸਾਈਕਲ ਪਰ ਘੁੰਮਣਾ ਉਹ ਟਾਈਮਾਂ 'ਚ ਹਨਾ, ਪੁਰਾਣੇ ਟਾਈਮਾਂ 'ਚ।
ਜਦ ਆਉਣਾ ਰਾਉਂਡ ਦੇਖ ਲਿਆ ਜਦ ਦੁਨੀਆ ਚੰਗੀ ਸੀ। ਰਾਉਂਡ ਨੂੰ ਅੱਗ ਲੱਗਣੀ ਜਦ ਦਿੱਤਾ 14 ਸੈਕਟਰ ਮਾ ਪਲੇਟ ਮੋਟੀ ਹੁੰਦੀ।
ਜਦ ਦੁਸਹਿਰਾ ਸਭ ਤੋਂ ਪਹਿਲਾਂ ਉਹ ਉੱਥੇ ਮਨਾਉਂਦੇ ਹੁੰਦੇ ਤੇ।
ਹਾਂ, ਦੁਸਹਿਰਾ।
ਚੰਡੀਗੜ੍ਹ 17 ਸੈਕਟਰ।
17 ਜਾਂ ਫਿਰ ਜਾਂਦੇ ਤੇ ਹਰੀਪੁਰ ਦੌੜ ਨੂੰ ਲੈ ਜਾਣੇ। ਹੁਣ ਕਿਸੇ ਮੈਂ ਦਮ ਨਹੀਂ, ਮੋਟਰਸਾਈਕਲ ਪਰ ਵੀ ਤਾਂ।
ਨਾ ਹੁਣ ਤਾਂ ਕੋਈ ਸਾਈਕਲ ਚੱਕ ਕੇ ਨਾਨੇ ਰਾਜੀ ਨਹੀਂ। ਹਾਂ, ਹੁਣ ਤਾਂ ਕਹਿੰਦੇ ਮੋਟਰ ਤੱਕ ਵੀ ਜਾਣਾ ਤਾਂ ਵੀ ਮੋਟਰਸਾਈਕਲ ਪਰ।
ਗੁਰਾਂਸ਼ ਤਾਂ ਫਿਰ ਆਪਣੇ ਮਾਮੀ ਦੇ ਨਾਨਕੇ ਘੁੰਮ ਲਈ ਹੈ।
ਹਾਂ, ਗੁਰਾਂਸ਼ ਘੁੰਮ ਲਈ ਮਾਮੀ ਦੇ ਨਾਲ।
ਗਿਆਨੀ ਪਾ ਸਾਈਕਲ 'ਤੇ ਗਿਆਨੀ ਪਾਸ ਉਹ ਕਰੀ ਮੈਂ।
ਹਾਂ।
ਲੈ ਜਾਣੀ ਮਨਜੀਤ।
ਮੈਨੂੰ ਜਦ ਮੈਂ ਗਿਆਨੀ ਕਰੀ ਤੀ, ਜਦ ਮੈਨੂੰ ਸਾਈਕਲ ਪਰੇ ਜਾਣਾ ਸੀ।
ਦੇਖ ਲੈ।
ਸਿਆਲ ਵੀ ਜਾਣਾ ਸਾਈਕਲ ਪਰ, ਹੈਨਾ। ਪੰਮਾ ਤੋਂ ਜਦ ਚੜ੍ਹਾਈ ਹੁੰਦੀ ਸੀ, ਉਤਰਦਾ ਨਹੀਂ ਤਾਂ ਹੁੰਦਾ ਇਹ।
ਇਹਨੂੰ ਮੈਂ ਕਹਿਣਾ ਚੜਾਈ ਆ ਗਈ ਵੀ ਤੂੰ ਉਤਰ ਜਾ ਹਨਾ, ਵੀ ਮੈਂ ਤਾਂ ਤੋਰ ਕੇ ਚੜਾਉਣੀ, ਇਹਨੇ ਉਤਰਨਾ ਨਾ, ਵੀ ਮੈਨੂੰ ਐਵੇਂ ਚੜਾ।
ਉਹ ਸਮੇਂ ਦੇਖੀ ਦਾ ਕਹੀ।
ਉਹ ਸਮੇਂ ਦੇਖੋ, ਹੁਣ ਸਮੇਂ ਸਮੇਂ ਦਾ ਵੀ ਕਿੰਨਾ ਫਰਕ ਪੈ ਗਿਆ ਪਹਿਲੇ ਜ਼ਮਾਨੇ ਔਰ ਹੁਣ ਜ਼ਮਾਨੇ। ਹੁਣ ਆਹ ਨਾਨੇ ਰੋਡ ਕਿੰਨੇ ਬਣ ਗਏ, ਹੁਣ ਪਤਾ ਹੀ ਨਹੀਂ ਚੱਲਦਾ। ਆ ਤੁਹਾਡੇ ਕੰਨੀ ਵੀ ਹੁਣ ਅਸੀਂ ਰਸਤੇ 'ਚ ਆਉਂਦੇ ਨਵਾਂ ਰੋਡ, ਹੁਣ ਪਤਾ ਨਹੀਂ ਚੱਲਦਾ ਪਿੰਡਾਂ ਦਾ, ਦੇਖ ਲਓ ਰੋਡੇ ਬਹੁਤ ਨਿਕਲ ਜਾਂਦੇ ਆ।
ਘੰਟੀ ਵੀ ਪਤਾ ਨਹੀਂ ਕਿਆ ਬਣ ਜਾਣਾ।
ਹਾਂ ਹਾਂ, ਸੜਕਾਂ ਦਾ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ।
ਪਤਾ ਫਰਕ ਪੈ ਗਿਆ।
ਹਾਂ ਹਾਂ।
ਇਹ ਵੀ ਏਅਰਪੋਰਟ ਕੋਲ ਨੂੰ ਕਰਤਾ ਰੋਡ ਆਹ ਜਿਹੜਾ ਨਵਾਂ ਨਿਕਲਿਆ ਇਹਦੇ ਉੱਪਰ।
ਹਾਂਜੀ ਹਾਂ।
ਆ ਜਿਹੜਾ ਉਹਦੇ ਤੇ ਇਹ ਚੱਲਿਆ ਨਹੀਂ ਹੈਗਾ।
ਏਅਰਪੋਰਟ ਨੂੰ ਜਾਂਦਾ ਹੈ ਸਿੱਧਾ।
ਅੱਗੇ ਜਾ ਕੇ ਬਸ ਇੱਕ ਟੂਲ ਪਲਾਜ਼ਾ ਕਹਿੰਦੇ, ਬਾਕੀ ਕੋਈ ਲਾਈਟਾਂ ਨਹੀਂ ਹੈਗੀਆਂ।
ਹਾਂਜੀ।
ਵੀ ਇੱਥੇ ਤੇ ਕਰਾਲੀ ਤੇ ਕਰਤਾ ਸ਼ੁਰੂ ਹਜੇ ਥੋੜਾ ਥੋੜਾ।
ਥੋੜਾ ਥੋੜਾ।
ਹਾਂ।
ਤਾਂ ਹੀ ਅਸੀਂ ਕਿਹਾ ਨਵੀਂ ਬਣੀ ਆ ਸੜਕ, ਪਹਿਲਾਂ ਤਾਂ ਹੈ ਨਹੀਂ ਤੀ ਇਹ ਰੋਡ।
ਰਾਤ ਗੱਡੀਆਂ ਜੰਨਾ ਰਾਤ ਗੱਡੀਆਂ ਹੀ ਜਾਂਦੀਆਂ ਤੇ ਜ਼ਿਆਦਾ ਜ਼ਿਆਦਾ ਪਹਿਲਾਂ।
ਖੈਰ ਤੇ ਨਹੀਂ ਹੁੰਦੀ ਹੈ। ਬਾਕੀ
ਸੜਕਾਂ ਤਾਂ ਹੈ ਹੀ ਨਹੀਂ ਤੀਆਂ।
ਕਹਿੰਦੇ ਵੀ ਲਾਈਟਾਂ ਨਹੀਂ ਹੈਗੀਆਂ ਇਹਨੂੰ ਇੱਥੇ ਨੂੰ, ਜਿੱਕਣਾ ਆਪਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ, ਲਾਈਟਾਂ ਬਹੁਤੇ ਤੰਗ
ਚੰਡੀਗੜ੍ਹ ਜਾਂਦੇ ਸੜਕ ਥੋੜੀ ਤੇ ਨਦੀਆਂ ਚ ਨੂੰ ਜਾਣਾ ਪੈਂਦਾ ਤਾ।
ਤੇ
ਲੱਕ ਲੱਕ ਪਾਣੀ, ਗੋਡੇ ਗੋਡੇ ਪਾਣੀ, ਪਾਣੀਆਂ ਚ ਨੂੰ ਲੰਘਣਾ ਜਾਂ ਸਕੂਲ ਚ ਜਾਣਾ, ਵਰਦੀ ਵੁਰਦੀ ਤੇ ਜੁੱਤੀਆਂ ਵਗੈਰਾ ਸਾਰੀ।
ਇੱਥੇ ਪਾਣੀ ਖੜਾ ਹੁੰਦਾ ਬਹੁਤ, ਨਦੀਆਂ ਪੂਰੀ ਹੁੰਦੀ।
ਕਹਿੰਦੇ ਅਸੀਂ ਆਪਣੇ ਨਾਨਕੇ ਤੁਰ ਕੇ ਹੀ ਜਾਂਦੇ
ਆਪਾਂ ਤਿੰਨੇ ਕੁੜੀਆਂ ਨੇੜੇ ਨੇੜੇ ਹੋ ਗਈਆਂ, ਦੀਪੀ ਵੀ ਨੇੜੇ, ਮੰਮੀ ਵੀ ਨੇੜੇ, ਮੈਂ ਨੇੜੇ ਨੇੜੇ ਆ।
ਸਾਰੇ ਨੇੜੇ ਨੇੜੇ ਆ ਭਾਈ।
ਨੇੜੇ ਨੇੜੇ ਦੀ ਮੌਜ ਵੀ ਰਹਿੰਦੀ ਆ। ਹਾਂ, ਮਿਲ ਹੋ ਜਾਂਦਾ ਛੇਤੀ।
ਪੁਰਾਣਾ ਕੋਲ ਛੋਟੀ ਨੇੜੇ ਦਾ ਕੋਲ ਮਿਲ ਹੋ ਜਾਂਦਾ।
ਦੀਪੀ ਵੀ ਨੇੜੇ ਹੀ ਚਲੇ ਗਈ।
ਹੋਰ।
ਦੀਪੀ ਨੇੜੇ ਉਹਤੇ ਬਾਅਦ ਬਰਾਬਰ ਚਲੇ ਗਏ।
ਉਹਦੇ ਤੁਸੀਂ ਹੋ ਗਏ ਡਿੱਬਰ ਹੋ ਗਈ।
ਅਜੇ ਕਹੇ ਕਰਦਾ ਦੀਪੀ ਨੇ ਪਤਾ ਨਹੀਂ ਕਿੰਨੀ ਕੁ ਦੂਰ ਜਾਣਾ।
ਬਹੁਤ ਡਰ ਲੱਗਦਾ ਤਾਂ ਮਨ ਤਾਂ ਵੀ ਇਕੱਲੇ ਨਿਆਣੇ ਦਾ ਹੈ ਔਖਾ ਦੂਰ ਦਾ, ਵੀ ਨੇੜੇ ਹੋਵੇ ਤਾਂ ਵਧੀਆ।
ਹੁਣ ਤਾਂ ਮਰੀਜ਼ ਦੇ ਚਾਰ ਹੋਰ ਹੋਣਗੇ, ਅੱਖਾਂ ਦਾ ਆਪਰੇਸ਼ਨ।
ਪਾਪਾ ਔਰ ਮੰਮੀ ਜਦ ਸਰ ਮੈਂ ਆਪਰੇਸ਼ਨ ਨਾਲ ਹੋਈ ਹੈ ਨਾ, ਕੋਈ ਨਹੀਂ ਸਮਝਦਾ।
ਇਹ ਪੜ੍ਹਨ ਜਾਂਦੇ ਤੇ ਸਿਆਲ ਪੈ ਵੀ ਰੱਖੇ, ਬਾਕੀ ਇੱਥੇ ਵੀ ਦੇਖ ਲੈ ਛੱਡੇ।
ਹੁਣ ਤਾਂ ਨਿਆਣੇ ਬਾਹਰ ਹੈ ਸਭ ਦੇ ਮਾਂ ਬਾਪ ਇੱਧਰ ਹੈ। ਹੁਣ ਜੇ ਕਿਸੇ ਦਾ ਮਾਂ ਬਾਪ ਬਿਮਾਰ ਹੈ, ਉਹ ਇਹ ਸਾਂਭਦੇ, ਕੁੜੀਆਂ ਰੱਖੀਆਂ ਨੇ, ਕਾਲਜ ਬਣਾਏ ਹੋਏ ਕੇਅਰ ਟੇਕਰ ਰਾਤ ਨੂੰ ਦਿਨ ਨੂੰ ਮੁੰਡੇ ਕਿੰਨਾ ਔਖਾ।
ਇਹ ਜਿਹੜੀ ਹੁਣ ਤਾਂ ਕਿਵੇਂ ਉੱਠਦੇ ਹੀ ਨਹੀਂ ਆ, ਜਿਹਦਾ ਆਪਰੇਸ਼ਨ ਹੋ ਜਾ ਸਤਿ ਸ੍ਰੀ ਅਕਾਲ ਹੈ। ਉਹਦੇ ਤਿੰਨ ਚਾਰ ਆਪਰੇਸ਼ਨ ਹੋਏ ਵਿੱਚ।
ਮੇਰੀ ਮਾਂ ਆਪਰੇਸ਼ਨ ਕਰਾ ਕੇ ਆ ਕੇ ਇੱਕ ਮਹੀਨੇ ਬਾਅਦ ਗੋਹਾ ਪੱਕੇ ਆਉਂਦੀ ਸੀ, ਸਾਰਾ ਕੰਮ ਕਰਨ ਲੱਗ ਜਾਂਦੀ ਸੀ।
ਚਾਰ ਆਪਰੇਸ਼ਨ
ਵੀ 10 ਬਸ ਮੈਂ ਹਾਂ 2 ਕੁ ਹਫ਼ਤੇ ਰੈਸਟ ਕਰਦੀ ਸੀ ਉਹ।
ਇੰਨੇ ਆਪਰੇਸ਼ਨ ਆ ਇੱਕ ਦੋ ਹਫ਼ਤੇ ਬਾਅਦ ਬੜੇ ਬੜੇ ਆਪਰੇਸ਼ਨ ਦੇਖ ਲੈ। ਡਾਕਟਰ ਨੇ ਕਹਿੰਦੀ ਕੱਪੜਾ ਚਾਰ ਦਫਾ ਪਾੜੋ, ਮੈਂ ਕਿਆ ਰਹਿੰਦਾ, ਪਰ ਫਿਰ ਸਰੀਰ ਦੀ ਕਟਾਈ ਨਹੀਂ ਨਾ।
ਕਿੰਨੀ ਕੁ ਉਮਰ
ਹੁੰਦਾ ਹੀ ਨਹੀਂ ਵੀ ਆਪਾਂ ਕੰਮੇ ਨਹੀਂ ਹੁੰਦਾ ਹੈ।
ਮੈਂ ਤਾਂ ਨਹੀਂ ਖਾਣਾ।
ਬੀਬੀ।
ਹੁਣ ਕਿੰਨੀ ਕੁ ਉਮਰ ਦੀ ਵੀ ਆ ਉਹ?
ਬੀਬੀ ਦੀ ਤਾਂ ਬਹੁਤੀ ਉਮਰ ਨਹੀਂ ਹੈਗੀ।
65 ਕੁ ਸਾਲ ਦੀ ਹੁੰਦੀ ਨਾ।
ਹਾਂ, ਇੰਨੀ ਕੁ ਸੀ। ਮੈਂ ਕਹਿੰਦੀ ਕਿੰਨੀ ਕੁ ਭੈਣ 65 70 ਕੇ ਹੋਣੀ ਹੈ ਨਾ ਬੀਬੀ ਨੂੰ। ਆਦੀ ਦੇ ਵਿਆਹ ਦੇ ਬਾਅਦ ਹੀ ਹੋਏ ਪੰਜ।
2020 ਵਿੱਚ ਫਰਵਰੀ, 1 ਫਰਵਰੀ ਦਾ ਇੱਕ।
ਹੈ, ਹਾਂ, ਹੋ ਗਈ, ਹੋ ਗਈ।
1 ਫਰਵਰੀ 2020 ਤਾਂ ਮੈਨੂੰ ਲੱਗਦਾ 1 ਫਰਵਰੀ ਦੀ ਤਰੀਕ ਮੈਨੂੰ ਯਾਦ।
50 ਸਾਲ ਦੇ ਤਾਂ ਪਾ ਲਿਆ।
ਹੋ ਗਈ ਸ਼ਿਕਾਇਤ, ਸ਼ੂਗਰ ਹੋ ਗਿਆ ਨਾ।
50 ਸਾਲ ਦੇ ਤਾਂ
70 ਸਾਲ ਤੱਕ ਹੋ ਗਈ ਹੋਣੀ।
ਬਸ ਤਾਂ ਦੇਰ ਤੱਕ ਹੈਗੀ।
ਦੇਖਣ ਨੂੰ 85 ਸਾਲ ਦੇ, ਉਹਦੇ ਹਿਸਾਬ ਨਾਲ ਤੁਹਾਡੇ ਹੈ ਨਾ ਤੰਦਰੁਸਤੀ ਆ ਪਰਮਾਤਮਾ ਦੀ ਕਿਰਪਾ ਨਾਲ।
ਪੈ ਦਿੰਦੀ ਹੈ, ਰੋਟੀ ਪਾਣੀ ਹਜ਼ਮ ਆਹ ਚੀਜ਼ ਹੈ।
ਤੁਰੀ ਫਿਰੀ ਜਾਣਾ ਜੀ।
ਤੁਰੀ ਫਿਰੀ ਜਾਣਾ।
ਤੋਰੇ ਫੇਰੇ ਨਾਲ ਆ।
ਕਿਸੇ ਨੇ ਹੱਸਣਾ, ਕਿਸੇ ਨੇ ਹੋਰ ਗੱਲ ਕਰਨੀ।
ਕੋਈ ਨਾ ਕੋਈ ਨਾ, ਇੱਧਰ ਰੱਖ ਦਿੰਦੇ।
ਮੈਂ ਤਾਂ ਦੱਸ ਦਿੰਦੀ, ਕੋਈ ਲੋੜ ਪੈ ਗਈ ਕਿਸੇ ਨੂੰ।
ਮੈਂ ਜੀ ਇੱਧਰ ਮੇਰੇ ਮਾਮਾ ਜੀ, ਤੁਹਾਨੂੰ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਮਾਮਾ ਜੀ। ਬਹੁਤ
ਬਹੁਤ ਵਧੀਆ ਖੁਸ਼ੀ ਹੋਈ ਹੁਣ ਹਨਾ। ਤੁਸੀਂ ਬਾਹਰ ਦੀ ਮੁਲਾਕਾਤ ਹੁੰਦੀ ਹੈ, ਜਦੋਂ ਮਿਲਦੇ ਨਾ, ਫੋਨ ਦੀ ਗੱਲ ਹੋਰ ਹੁੰਦੀ, ਜਦ ਕਿਤੇ ਜੇ ਮਿਲਦੇ ਨਾ ਸਾਹਮਣੇ, ਹਾਂਜੀ, ਉਹਦੇ ਕਹਿਣਾ ਬਾਤ ਗੱਲ ਹੋਰ ਰਹਿੰਦੀ ਹੈ।
ਹਾਂਜੀ, ਬਹੁਤ ਸਵਾਦ ਆ ਸਾਰਾ ਕੁਝ ਮਾਮਾ ਜੀ। ਤੁਹਾਡੀ ਬਰਫੀ ਦੀ ਤਾਂ ਤਾਰੀਫ ਬਹੁਤ ਹੁੰਦੀ ਹੈ।
ਬਰਫੀ ਦਾ ਪੁੱਤ ਬਰਫੀ ਬਹੁਤ ਦੋਸਤ ਵਧੀਆ ਮੇਰਾ, ਜਿਹੜੇ ਬੰਦੇ ਬਾਹਰ ਤੇ ਵੀ ਆਉਂਦੇ, ਉਹ ਬਰਫੀ ਉਹਦੇ ਵਧੀਆ ਲੱਗਦੀ ਹੈ।
ਬਹੁਤ ਸਵਾਦ ਬਰਫੀ ਆ। ਹਾਂਜੀ।
ਨਾਲੇ ਬੰਦੇ ਪਰ ਇੱਕ ਉਧਰ ਦੀ ਵਧੀਆ ਬਣਾਉਂਦੇ ਆ, ਵਧੀਆ ਬਣਾਉਂਦੇ ਆ, ਅੱਛਾ ਅੱਛਾ, ਵਧੀਆ ਲੈ ਕੇ ਆਉਂਦੇ ਆ।
ਬਰਫੀ ਇਹਨਾਂ ਦੀ ਇੱਕਣੀ ਮਿਲਣੀ ਸਭ ਨੂੰ।
ਇੱਕਣੀ ਮਿਲਣੀ ਹੈ।
ਆਈ ਨਹੀਂ ਵੀ ਸਾਨੂੰ ਹੀ ਮਿਲਦੀ ਹੈ।
ਹਾਂਜੀ।
ਸਭ ਨੂੰ ਆਹੀ ਦੇਣੀ ਇਹਨਾਂ ਨੇ। ਹਾਂ।
ਨਾ, ਇਹਦਾ ਸਵਾਦ ਅਲੱਗ ਹੈ।
ਵਧੀਆ ਬਰਫੀ ਹੈ।
ਉਸ ਸਮੇਂ ਤੇ ਕਿੱਧਰ
ਆਹ ਵਾਲਾ।
ਬ੍ਰੈਡ।
ਇੱਕੋ ਪਾਈ। ਇੱਕ ਬਸ, ਬਸ, ਬਸ। ਇੱਕ ਪਕੌੜਾ ਰੱਖ ਲਓ। ਬਸ, ਬਸ।
ਕੈਮਰਾਮੈਨ ਵੀ ਖਾ ਲਓ।
ਕੈਮਰਾਮੈਨ ਤੁਸੀਂ ਵੀ ਖਾ ਲਓ ਭਾਈ।
ਮੈਂ ਤਾਂ ਖਾਊਂਗਾ ਬਾਅਦ ਚ, ਬਾਅਦ ਚ ਖਾਊਂਗਾ।
ਤੈਂ ਵੀ ਖਾਣਾ ਭਾਈ, ਪਕੌੜੇ ਗਰਮਾ ਗਰਮ।
ਬਾਅਦ ਚ ਖਾਊਂਗਾ।
ਤੁਸੀਂ ਖਾ ਲੈਣੇ ਸਾਰਾ, ਤੂੰ ਰਹਿ ਨਾ ਜਾਈਂ ਕਿਤੇ।
ਸਾਹਿਬ ਸਾਡੇ ਨਾਨਕੇ ਪਰਿਵਾਰ ਦੇ ਨਾਲ ਗੁਰਦੁਆਰਾ ਸਾਹਿਬ ਗੁਰੂ ਘਰ ਦਰਸ਼ਨ ਕਰਨ ਜਾਂਦੇ ਹੁੰਦੇ ਤੇ ਅਸੀਂ ਛੋਟੇ ਹੁੰਦੇ ਵੀ, ਬੀਬੀ ਨੇ ਵੀ ਚਲੇ ਜਾਣਾ ਨੇੜੇ ਹਨਾ।
ਬਸ ਵੱਡੇ ਦਾ ਇੰਨਾ ਸ਼ੁਕਰ ਹੈ ਪਰਮਾਤਮਾ, ਸਾਡਾ ਘਰ ਦੇ ਕੋਲੇ ਗੁਰਦੁਆਰਾ ਸਾਹਿਬ ਹੈ।
ਕੰਧ ਨਾਲ ਕੰਧ ਲੱਗਦੀ ਮਾਰ।
ਕੰਧ ਕੰਧ ਜੁੜਦੀ ਸਾਡੀ ਸਭ ਤੋਂ ਵਧੀਆ।
ਤਾਂ ਹੀ ਕਿਰਪਾ ਸਾਡੇ ਪਰਿਵਾਰ ਪਰ ਵੀ।
ਜਿੱਦਾਂ ਜੀ ਮੈਂ ਆਪਣਾ ਉਹ ਕਰਦਾ ਹੁੰਦਾ ਜੀ ਪਾਠ, ਮੈਂ ਪੈਰ ਹੀ ਰੱਖਿਆ ਹੋਇਆ ਜੀ ਆਪਣਾ। ਆਪਣਾ ਬੱਚੀ ਪਾਠ ਕਰਦਾ, ਬਹਿ ਕੇ ਕਰਦਾ। ਰਾਤ ਦਾ ਜਦੋਂ ਮੈਂ ਏਦਾਂ ਦਾ ਟਾਈਮ ਹੋ, 1 ਵਜੇ ਰਾਤ ਨੂੰ ਕਰਨਾ ਹੀ ਕਰਨਾ ਜੀ ਮੈਂ। ਆਹ ਇੱਥੇ ਬਹਿ ਕੇ ਆਪਣਾ ਪਾਠ ਕਰੀਦਾ ਜੀ।
ਸਾਨੂੰ ਸ਼ੁਰੂ ਤੇ ਅਸੀਂ ਛੋਟੇ ਹੁੰਦੇ ਜਦ ਰਹਿੰਦੇ, ਮਾਮਾ ਜੀ ਨੇ ਹਮੇਸ਼ਾ ਸਿੱਖੀ ਜੀਵਨ ਨਾਲੇ ਜੋੜਿਆ ਸਾਨੂੰ ਵੀ। ਅੰਮ੍ਰਿਤ ਵੇਲੇ ਤੋਂ ਉੱਠ ਕੇ ਪਾਠ ਕਰਨਾ ਹਨਾ। ਬੀਬੀ ਨੇ ਸਾਡੀ ਨੇ ਚੁੱਲ੍ਹਾ ਬਣਾਇਆ ਹੈ, ਬੀਬੀ ਨੇ ਹੱਥ ਨਾਲ।
ਕੱਢਣੇ ਨੂੰ ਬੜੇ ਰੱਖੋ, ਤੁਸਕ ਰੱਖੋ।
ਖੋਆ ਕੱਢਣੇ ਤੁਸਕ ਰੱਖੋ। ਪੁਰਾਣਾ ਚੁੱਲ੍ਹਾ।
ਇਹਨੂੰ ਚੀਕੂ ਕਹਿੰਦੇ ਆ ਜੀ।
ਅੱਛਾ, ਚੀਕੂ ਲੱਗੇ ਹੋਏ ਆ।
ਚੀਕੂ ਲੱਗੇ ਹੋਏ ਆ।
ਹਾਂ, ਛੋਟੇ ਛੋਟੇ ਕਿੰਨੇ ਸੋਹਣੇ।
ਛੋਟੇ ਆ ਬਈ, ਹੁਣ ਵਧੀਆ ਲੱਗੂਗੇ, ਹੁਣ ਛੋਟੇ ਆ ਨਾ, ਇਹ ਬੜੇ ਹੋ ਜਾਣੇ। ਹਾਂ, ਵਧੀਆ ਹੋ ਜਾਣੇ।
ਇਹ ਅਮਰੂਦ ਹੋ ਗਿਆ ਜੀ, ਇਹ ਅਮਰੂਦ।
ਅਮਰੂਦ ਲੱਗਿਆ ਹੋਇਆ।
ਅਮਰੂਦ ਦਾ ਬੂਟਾ ਹੈ। ਅਮਰੂਦ ਬਹੁਤ ਹੌਲੀ ਹੋ ਜਾਣੇ, ਹੌਲੀ ਹੌਲੀ ਅਮਰੂਦ ਹੋ ਜਾਣੇ, ਵਧੀਆ ਹੋ ਜਾਣੇ।
ਅਮਰੂਦ ਵੀ ਲੱਗੇ ਹੋਏ ਆ। ਵਧੀਆ।
ਪਾਲਕ ਪਾਰਕ ਦਾ ਛੋਟਾ ਪਾਰਕ ਬਣਾਤਾ। ਇੱਥੇ ਪਾਲਕ ਹੋ ਗਿਆ, ਧਨੀਆ ਹੋ ਗਿਆ।
ਇਹ ਸਾਰਾ ਘਰਾਂ ਹੀ ਬੀਜਿਆ ਵਾ।
ਲਾਤ ਘਰਾਂ ਬੀਜਤਾ।
ਆਹ ਕੜ੍ਹੀ ਪੱਤਾ ਹੈ।
ਆਹ ਕੜ੍ਹੀ ਪੱਤਾ।
ਹਾਂ, ਇਹ ਕੜ੍ਹੀ ਪੱਤਾ, ਕੜ੍ਹੀ ਪੱਤਾ ਬਹੁਤ ਠੀਕ ਹੁੰਦਾ ਕਿ ਕੜ੍ਹੀ ਚ ਪਾ ਲਓ ਜਿੱਕਾ ਮਰਜ਼ੀ। ਕੜ੍ਹੀ ਬਣਾਉਣੀ ਆ ਤੁਸੀਂ, ਕੜ੍ਹੀ ਚ ਜਿੱਕਾ ਮਰਜ਼ੀ ਪਾ ਲਓ, ਹੋ ਜਾਂਦਾ ਇੱਕ।
ਆਹ ਚੀਜ਼ਾਂ ਹਾਂ।
ਇਹਦੇ ਆਹ ਪਰ ਗੋਭੀ ਲਾਤੀ। ਇਹ ਦੋ ਚ ਮੂਲੀਆਂ।
ਹਾਂ।
ਆਹ ਪਰਲੇ ਚ ਪਾਲਕ ਤੇ ਮੇਥੇ।
ਨਾ ਵਧੀਆ ਵਧੀਆ, ਘਰ ਦਾ ਨਾਲੇ ਆਪਣਾ।
ਰੱਖ ਲਈ, ਇੰਨੀ ਕੁ ਪਾਰਕ ਕਰ ਲਈ।
ਹਾਂ ਹਾਂ, ਨਾ ਠੀਕ ਆ, ਠੀਕ।
ਬੜੀ ਸਾਫ਼ ਕਰਨੀ ਔਖੀ ਸੀ।
ਸਾਫ਼ ਕਰਨੀ ਆ, ਉਹ ਠੀਕ ਆ। ਨਾਲੇ ਚੀਜ਼ਾਂ ਬੀਜੀਆਂ ਆਪਣਾ ਕੰਮ ਆ ਜਾਂਦੀਆਂ। ਘਾਹ ਜੇ ਨਾਲੇ ਵੈਸੇ ਕਸੂਸਰ ਆ ਜਾਂਦਾ, ਕੁਛ ਨਾ ਕੁਛ ਬਹਿ ਜਾਂਦਾ ਆ ਕੇ।
ਹੁਣ ਇਹ ਆਹ ਲੋਕਟੇਲ ਵੀ ਹੁਣੇ ਲਾਈ ਹੈ। ਪਹਿਲਾਂ ਦੂਆ ਫਰਸ਼ ਤਾਂ।
ਹਾਂ ਜੀ, ਹਾਂ।
ਆਹ ਦੁਸਹਿਰੇ ਤੇ ਬਾਅਦ ਹੀ ਲਾਈ ਹੈ।
ਠੀਕ ਆ, ਠੀਕ ਆ।
ਵਧੀਆ ਬਣ ਗਿਆ ਹੁਣ ਤਾਂ, ਹੈ ਨਾ?
ਨਾ ਵਧੀਆ, ਬਹੁਤ ਸੋਹਣਾ। ਬਹੁਤ ਵਧੀਆ।
ਇੱਕ ਜਿਹਾ ਬਣ ਗਿਆ।
ਇੱਕ ਜਿਹਾ ਹੋ ਗਿਆ ਹੁਣ।
ਹਾਂ, ਇੱਕ ਜਿਹਾ ਬਣ ਗਿਆ।
ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ। ਹਰਿ ਨਾਨਕ ਸਾਚ ਵਖਾਨਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਚੰਗਾ ਮਾਮਾ ਜੀ।
ਸਤਿ ਸ੍ਰੀ ਅਕਾਲ ਬਾਈ। ਓਕੇ ਜੀ।
Bye bye.
ਚਲੋ ਆਇਓ, ਮਾਰ ਲਿਓ ਗੇੜਾ।
ਆਊਂਗਾ, ਆਊਂਗਾ, ਆਊਂਗਾ।
ਆ ਜਾਓ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Bye bye.